B B M B before joining as C I T T D S Chandigarh in two thousand twenty-four. Now I request Shri Anil Handa, I T O T D S Patiala, to formally welcome the chief guest and other dignitaries present in the hall. C I T T D S Chandigarh is our chief guest. Sir is a two thousand two batch I R S officer and sir was holding different positions in the state government.
Seminar ਲੱਗਿਆ ਜੀ, ਉਸ ਦੇ ਵਾਸਤੇ ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਦੇਖੋ, ਇਹ ਗਵਰਨਮੈਂਟ ਆਫ ਇੰਡੀਆ the initiative ਹੈ ਕਿ ਤੁਸੀਂ ਆਪਣੇ ਟੈਕਸ ਪੇਅਰਸ ਦੇ ਨਾਲ ਉਹਨਾਂ ਨੂੰ ਮਿਲ ਕੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਸਮਝੋ ਤੇ ਜੋ ਵੀ ਗਵਰਨਮੈਂਟ ਦੀ ਜੋ ਪਾਲਿਸੀ ਹੈ, ਗਵਰਨਮੈਂਟ ਦਾ ਇਨੀਸ਼ੀਏਟਿਵ ਹੈ, ਉਹਨਾਂ ਦੇ ਧਿਆਨ ਵਿੱਚ ਲਿਆਓ। ਤੇ ਇਹ ਮੇਜਰ ਜੋ ਡਿਪਾਰਟਮੈਂਟ ਦਾ ਕੰਮ ਹੈਗਾ ਗਵਰਨਮੈਂਟ ਲਈ ਰੈਵਨਿਊ ਇਕੱਠਾ ਕਰਨਾ, ਸੋ ਉਹ ਰੈਵਨਿਊ ਦੇ ਵਿੱਚ ਵੀ ਜਿਹੜੀ ਕੋਈ ਸ਼ਾਰਟਫਾਲ ਹੈ ਜਾਂ ਟੀ ਡੀ ਐਸ ਦੀਆਂ ਕੰਪਲਾਈਂਸਸ ਦੇ ਵਿੱਚ ਜਿਹੜੀਆਂ ਕੋਈ ਕੋਈ ਖਾਮੀਆਂ ਰਹਿ ਜਾਂਦੀਆਂ ਨੇ ਟੈਕਸ ਪੇਅਰ ਦੀ ਤਰਫੋਂ, ਉਹਨਾਂ ਨੂੰ ਵੀ ਦੱਸਣਾ ਸਾਡਾ ਅੱਜ ਦਾ ਜਿਹੜਾ ਮੰਤਵ ਹੈਗਾ। ਤੇ ਸਾਡੀ ਇਹ ਕੋਸ਼ਿਸ਼ ਹੈਗੀ ਆ ਕਿ ਅਸੀਂ ਗਵਰਨਮੈਂਟ ਦੇ ਰੈਵਨਿਊ ਦੇ ਨਾਲ ਨਾਲ ਜਿਹੜੀ ਟੈਕਸ ਪੇਅਰ ਦਾ ਗ੍ਰੀਵੈਂਸ ਹੈ ਉਹ ਵੀ ਦੂਰ ਹੋਵੇ, ਤੇ ਜਿਹੜੀ ਕੋਈ ਸੁਜੈਸ਼ਨ ਹੈ, ਕੋਈ ਚੀਜ਼ ਹੈ ਜਿਹਦੇ ਨਾਲ ਟੈਕਸੇਸ਼ਨ ਸਿਸਟਮ ਜਾਂ ਇਹਦੇ ਵਿੱਚ ਕੋਈ ਕੋਈ ਹੋਰ ਸੁਧਾਰ ਵੀ ਹੋ ਸਕਦਾ, ਉਹ ਜੇ ਕੋਈ ਸੁਜੈਸ਼ਨ ਆਉਂਦੀ ਹੈ ਤੇ ਉਹਨੂੰ ਵੀ ਅਸੀਂ ਗਵਰਨਮੈਂਟ ਤੱਕ ਪਹੁੰਚਾਵਾਂਗੇ। ਤੇ ਇਸ ਤੋਂ ਇਲਾਵਾ ਸਾਡਾ ਇੱਥੇ ਆਉਣ ਦਾ ਮੰਤਵ ਹੈ ਕਿ ਪਟਿਆਲੇ ਸ਼ਹਿਰ ਦੇ ਨਾਲ ਨਾਲ ਜਿਹੜਾ ਸੈਮੀ ਅਰਬਨ ਰੂਰਲ ਏਰੀਆ, ਉੱਥੇ ਵੀ ਜਿਹੜਾ ਵੀ ਅਸੈਸੀ ਹੈ, ਉੱਥੋਂ ਦਾ ਟੈਕਸ ਪੇਅਰ ਹੈ, ਉਹ ਵੀ ਸਾਡੇ ਨਾਲ ਸਾਡੇ ਰੂਬਰੂ ਹੋਵੇ ਤੇ ਡਿਪਾਰਟਮੈਂਟ
ਇੰਡਸਟਰੀ ਡਿਪਾਰਟਮੈਂਟ ਵੱਲ, ਇੰਡਸਟਰੀ ਵਾਲੇ?
ਇੰਡਸਟਰੀ ਵਾਲੇ, ਰਿਟੇਲ ਵਾਲੇ, ਮਤਲਬ ਜਿ ਮਤਲਬ ਜਿਹੜੇ ਵੀ ਛੋਟੇ tax payer ਜਿੰਨੇ ਵੀ ਹੈਗੇ ਨੇ, ਕਿਉਂਕਿ ਜ਼ਿਆਦਾਤਰ ਹੁੰਦਾ ਕਿ ਵੱਡੇ ਸ਼ਹਿਰਾਂ ਦੇ ਵਿੱਚ ਹੁੰਦੇ ਨੇ ਇਹੋ ਜਿਹੇ ਸੈਮੀਨਾਰ।
Total- total, ਜੀ।
ਇੱਥੇ ਸਾਡਾ ਇਹ ਖਾਸ ਫੋਕਸ ਸੀ ਕਿ ਅਸੀਂ ਜਿੰਨੇ ਸਾਰੇ ਸੁਨਾਮ, ਪਾਤੜਾਂ, ਇੱਧਰੋਂ ਅਹਿਮਦਗੜ੍ਹ, ਆਪਣਾ ਅਮਰਗੜ੍ਹ, ਇਹ ਸਾਰਾ ਇਲਾਕਾ ਹੈਗਾ, ਇਹਨਾਂ ਤੋਂ ਵੀ ਜਿਹੜੀ ਇੰਡਸਟਰੀ ਵਾਲੇ ਨੇ ਜਾਂ ਹੋਰ ਟੈਕਸ ਪੇਅਰ ਨੇ, ਉਹ ਵੀ ਇੱਥੇ ਆਉਣ, ਉਹਨਾਂ ਦੇ ਨੁਮਾਇੰਦੇ ਆਉਣ, ਖੁਦ ਆਉਣ ਤੇ ਅਸੀਂ ਉਹਨਾਂ ਦੇ ਨਾਲ ਇੱਕ ਚੰਗੇ ਵਾਤਾਵਰਨ ਦੇ ਵਿੱਚ ਅਸੀਂ ਆਪਣਾ ਜਿਹੜਾ ਪੱਖ ਰੱਖ ਸਕੀਏ ਤੇ ਉਹਨਾਂ ਦੀਆਂ ਵੀ ਗੱਲਾਂ ਸੁਣ ਸਕੀਏ।
ਜੀ ਜੀ ਸਰ।